ਕਿਸਮਤ ਰਹੀ ਆ ਬਈ, ਜਦੋਂ ਮੰਮੀ ਡੈਡੀ ਸੀ ਉਦੋਂ ਗਾਣਾ ਵੀ ਨਹੀਂ ਕੋਈ ਚੱਲਿਆ।
ਠੀਕ।
ਕੈਪਸੂਲ ਮੇਰੀ ਮੰਮੀ ਦੀ ਮੌਤ ਤੋਂ ਬਾਅਦ, ਡੈਡੀ ਦੀ ਮੌਤ ਤੋਂ ਬਾਅਦ ਚੱਲਿਆ। ਜਦੋਂ ਬਈ ਉਹ ਕਿਤੇ ਆਕਸੀਜਨ ਲਾਉਣ ਵੇਲੇ ਸਾਥੋਂ ਗੱਡੀ ਚੋਂ ਐਂ ਹੱਲ ਗਈ, ਮੇਰੀ ਮੰਮੀ ਤੜਫੇ ਯਾਰ ਬਈ, ਉਹ ਚੀਜ਼ ਮੈਨੂੰ ਅੱਜ ਵੀ ਅੱਖਾਂ ਮੂਹਰੇ ਘੁੰਮਦੀ ਆ।
ਹੂੰ।
ਮੇਰੇ ਆਪੇ ਨੇ ਮੇਰੇ ਮੋਢਾ ਧਰਿਆ, ਹੱਥ ਧਰਤਾ ਮਗਰ, ਮੈਂ ਮਗਰ ਚੱਕ ਕਹਿੰਦਾ ਕੰਮ ਹੋ ਗਿਆ।
ਹੂੰ।
ਜਦੋਂ ਮੈਂ ਉੱਠ ਕੇ ਬਾਹਰ ਜਾਂਦਾ, ਸਾਹਮਣੇ ਬਈ ਜਦੋਂ ਲੌਂਕੀ ਜਾਵੇ, ਫਾਹਾ ਲੈ ਗਿਆ। ਮੈਂ ਇੰਨਾ ਰੋਇਆ ਯਾਰ, ਮੇਰਾ ਉਦੋਂ ਬਾਅਦ ਤਾਂ ਮੇਰਾ ਸਾਰਾ ਕੁਝ ਲੁੱਟ ਗਿਆ ਬਈ। ਸਾਰਿਆਂ ਤੋਂ ਵੱਡਾ ਹੌਸਲਾ ਮਾਂ ਬਾਪ ਦਾ ਹੁੰਦਾ ਸੰਦੀਪ ਬਾਈ।
ਹੂੰ। ਹੂੰ।
ਜਦੋਂ ਮਾਂ ਬਾਪ ਹੀ ਸਿਰ 'ਤੇ ਨਹੀਂ, ਕੋਈ ਕੁਛ ਮਰਜ਼ੀ ਕਰਦੇ, ਕਿਹਨੂੰ ਦੱਸਾਂਗੇ ਜਾ ਕੇ ਵੀ ਮੇਰੇ ਮੈਨੂੰ ਧਮਕੀ ਆਈ ਆ।
ਹੂੰ। ਹੂੰ। ਠੀਕ ਹੈ।
ਜੇ ਮਾਂ ਹੁੰਦੀ ਬੰਦਾ ਉਹਦੇ ਕੋਲੇ ਮਨ ਹੌਲਾ ਕਰ ਲੂ, ਐਂ ਹੁੰਦਾ ਵੀ ਮੇਰਾ ਪਾਪਾ ਖੜਾ ਯਾਰ ਮਗਰ, ਕੋਈ ਚੱਕਰ ਨਹੀਂ।
ਹੂੰ। ਹੂੰ। ਨਹੀਂ, ਪਰ ਇਹ ਮਤਲਬ ਚਲੋ ਤੁਹਾਡਾ ਪਰਸਨਲ ਸਵਾਲ ਆ ਵੀ ਇੱਕੋ ਦੌਰ ਜਿਹੇ 'ਚ ਹੀ ਗਏ ਨੇ ਮ- ਮੰਮੀ ਡੈਡੀ ਜਾਂ ਫਿਰ ਫਾਦਰ ਸਾਹਿਬ ਪਹਿਲਾਂ ਗਏ?
ਬਾ ਬਾਈ ਡੇਢ ਡੇਢ ਤੇ ਦੋ ਸਾਲ ਦੇ ਵਿੱਚ ਵਿੱਚ ਬਾਗੇ ਦੋਏ।
ਅੱਛਾ, ਉਦੋਂ ਲਿਖਦੇ ਸੀ ਗਾਣੇ?
ਹਾਂ ਬਈ, ਉਦੋਂ ਲਿਖਦੇ ਸੀ ਗਾਣੇ। ਇੱਕ ਕਿਸਮਤ ਰਹੀ ਆ ਬਈ, ਜਦੋਂ ਮੰਮੀ ਡੈਡੀ ਸੀ ਉਦੋਂ ਗਾਣਾ ਵੀ ਨਹੀਂ ਕੋਈ ਚੱਲਿਆ।
ਹੂੰ। ਹੂੰ। ਠੀਕ।
ਕੈਪਸੂਲ ਮੇਰੀ ਮੰਮੀ ਦੀ ਮੌਤ ਤੋਂ ਬਾਅਦ, ਡੈਡੀ ਦੀ ਮੌਤ ਤੋਂ ਬਾਅਦ ਚੱਲਿਆ।
ਉਹ ਚੀਜ਼ ਤੁਹਾਨੂੰ ਤੰਗ ਕਰਦੀ ਹੈ
ਮੈਂ ਨਜਾਇਜ਼ ਬਈ, ਮੈਂ ਬਹੁਤ ਰੋਣਾ ਉਹ ਚੀਜ਼ ਨੂੰ ਵੀ ਮੈਨੂੰ ਇਹ ਸੀ ਯਾਰ ਵੀ ਉਹਨਾਂ, ਕਿਉਂਕਿ ਮੇਰੀ ਮੰਮੀ ਨੂੰ ਇਹ ਸੀ ਯਾਰ ਬਈ ਮੈਂ ਬਹੁਤ ਸੇਵਾ ਕੀਤੀ ਆ ਸਾਡੇ ਗੁਰੂ ਘਰਾਂ ਵਿੱਚ ਆ ਕੇ, ਨੰਗੇ ਪੈਰੀਂ ਸੇਵਾ ਕਰਨੀ।
ਕਿ ਜਿਹੜਾ ਇਕੱਲਾ ਬੰਦਾ। ਹੂੰ। ਹੂੰ।
ਲੋਕਾਂ ਨੇ ਕਹਿਣਾ ਯਾਰ ਇਹਦੇ ਦਿਮਾਗ 'ਚ ਫਰਕ ਪੈ ਗਿਆ ਇਹਨਾਂ ਦੇ ਮੁੰਡੇ ਦੇ।
ਹੂੰ।
ਪਰ ਮੇਰੇ ਅੰਦਰ ਇਹ ਅੱਗੇ ਸੀ ਵੀ ਮੇਰੇ ਮਾਂ ਬਾਪ ਦਾ ਨਾਮ ਮੈਂ ਚਲਾਉਣਾ, ਮੈਂ ਆਪਦਾ ਨਾਂ ਬਣਾਉਣਾ, ਵੀ ਪਤਾ ਲੱਗੇ ਕਿਸੇ ਨੂੰ ਯਾਰ ਵੀ ਕੋਈ ਬੰਦਾ ਹੈਗਾ ਨਾ।
ਹੂੰ। ਹੂੰ।
ਕਿਉਂਕਿ ਵੀ ਸਾਡੇ ਪਿੰਡ ਬਈ ਮੱਟ ਸੀ, ਲੋਕ ਕਹਿੰਦੇ ਤੂੰ ਮੱਟ ਬਣ ਜਾਏਗਾ ਯਾਰ।
ਹੂੰ।
ਕਿਉਂਕਿ ਹੁੰਦਾ ਨਾ ਜਿਹੜੇ ਪਿੰਡ 'ਚ ਤਕੜਾ ਪਲੇਅਰ ਆ, ਜੇ ਮਾੜਾ ਉੱਠਦਾ ਉਹਨੂੰ ਟੌਟ ਮਾਰਦੇ ਆ ਬੰਦੇ ਹੈ ਨਾ, ਉਹ ਟੌਟ ਮਾਰਦੇ ਸੀ।
ਹੂੰ।
ਮੈਂ ਜਦੋਂ ਕਾਮਯਾਬ ਹੋਇਆ ਉਦੋਂ ਮਾਂ ਪਿਓ ਬਾਕੀ ਬਈ।
ਬਹੁਤ ਚਲੋ ਉਹ ਤਾਂ ਬਹੁਤ ਔਖਾ ਹੁੰਦਾ ਬਾਈ ਉਹ ਤਾਂ।
ਹੂੰ।
ਉਹ ਉਹ ਮਤਲਬ ਉਹ ਦਰਦ ਨੂੰ ਫਿਰ ਕਿਵੇਂ ਪ੍ਰੋ- ਮਤਲਬ ਮਾਤਾ ਜੀ ਕਿੱਦਾਂ ਹਾਰਟ ਅਟੈਕ ਹੋਇਆ ਜਾਂ ਕੁਛ ਕੋਈ ਲੰਮੀ ਬਿਮਾਰੀ ਸੀ?
ਹੁਣ ਇੱਕ ਚੀਜ਼ ਆ ਅਸਲ, ਉਦੋਂ ਬਾਈ ਜਦੋਂ ਕਰੋਨਾ ਵੇਲੇ ਚੰਗੀ ਭਲੀ ਸੀ, ਕੋਈ ਚੱਕਰ ਕੁਛ ਨਹੀਂ ਸੀ ਬਾਈ,
ਹੂੰ।
ਬਸ ਬੁਖਾਰ ਚੜ੍ਹਿਆ, ਸੈੱਟ ਹੋ ਗਈ।
ਹੂੰ।
ਉਸ ਤੋਂ ਬਾਅਦ ਬਹੁਤ ਔਖਾ ਹੈ।
ਉਹ ਜਦੋਂ ਮ- ਹੂੰ।
ਮੇਰੇ ਤਿੰਨ ਕੁ ਗੱਲਾਂ ਬਾਈ ਭੁੱਲਦੀਆਂ ਨਹੀਂ ਮੇਰੀ ਜ਼ਿੰਦਗੀ 'ਚ ਕਦੇ ਵੀ।
ਹੂੰ।
ਮੈਨੂੰ ਸਾਰਿਆਂ ਤੋਂ ਵੱਧ ਮੇਰੀ ਮਾਂ ਸਾਰਾ ਦਿਨ ਮਣੀ ਮਣੀ ਕਰਦੀ ਰਹਿੰਦੀ ਸੀ, ਸਾਰਾ ਦਿਨ, ਇੱਧਰ ਆਇਆ ਇੱਧਰ ਆਇਆ ਪੁੱਤ, ਆਹ ਕਰ ਲਾ, ਆਹ ਕਰ ਲਾ, ਡੈਡੀ ਨਾਲ ਮਾਂ ਹੈ ਨਾ।
ਹੂੰ। ਹੂੰ।
ਅਤੇ ਜਦੋਂ ਬਾਈ ਸੀ ਮੈਂ ਮਸ਼ੀਨ ਲੈ ਕੇ ਆਇਆ ਸੀ, ਮੈਂ ਤੂੜੀ ਲਈ ਮਸ਼ੀਨ ਲਾਈ ਹੋਈ ਜਦੋਂ ਜਦੋਂ ਮੈਂ ਘਰੇ ਆਇਆ ਬਾਈ, ਘਰ ਖਾਲੀ।
ਹੂੰ। ਹੂੰ।
ਮੈਂ ਉੱਥੋਂ ਬਾਈ ਖਾਣ ਨੂੰ ਲੈ ਕੇ ਆਇਆ ਕੁਛ, ਮੈਂ ਚੱਲ ਯਾਰ ਜਾ ਕੇ ਮੰਮੀ ਨੂੰ ਖਵਾਵਾਂਗੇ।
ਹੂੰ।
ਮੈਨੂੰ ਕਿਹੜਾ ਤੇ ਐਂ ਮੈਨੂੰ ਕਹਿੰਦੇ ਵੀ ਤੂੰ ਢਿੱਲੀ ਹੋਈ ਆ। ਮੈਂ ਚੱਲ ਯਾਰ ਮੈਂ ਉੱਧਰੋਂ ਸੇਬ ਸੂਬ ਲਿਆ ਚਾਰ ਪੰਜ ਕਿੱਲੋ ਬਾਈ, ਕੇਲੇ ਲਈ ਆਵਾਂ।
ਹੂੰ। ਹੂੰ।
ਮੈਂ ਮਾਂ ਨੂੰ ਖਵਾਊਂ ਜਾ ਕੇ। ਜਦੋਂ ਮੈਂ ਘਰੇ ਆ ਕੇ ਦੇਖਿਆ ਸਾਡੇ ਘਰੇ ਕੋਈ ਨਹੀਂ, ਮੇਰੀ ਦਾਦੀ ਇਕੱਲੀ।
ਹੂੰ।
ਮੇਰੇ ਬਈ ਔੜੇ ਨਾ ਕੁਛ ਮੈਨੂੰ ਵੀ ਆਹ ਕੀ ਹੋਇਆ ਯਾਰ, ਦਾਖਲ ਕੀਤੀ ਸੀ ਬਈ ਹੈ ਨਾ ਸੁਨਾਮ ਹਸਪਤਾਲ ਦੇ ਵਿੱਚ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਜਦੋਂ ਬਈ ਬਿਮਾਰ ਹੁੰਦੀ ਆ ਘਰੇ ਲਏ, ਉਦੋਂ ਬਈ ਆਕਸੀਜਨ ਨਹੀਂ ਮਿਲਦੀ ਸੀ।
ਹੂੰ। ਹੂੰ।
ਮੇਰੇ ਨਾ ਇੱਕ ਸਰਕਲ ਸੀ ਬਈ ਦੋਸਤਾਂ ਮਿੱਤਰਾਂ ਦਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਨਾ।
ਹੂੰ। ਹੂੰ। ਬਿਲਕੁਲ।
ਮੈਂ ਬਈ ਚਾਰ ਪੰਜ ਸਿਲੰਡਰ ਲਿਆ ਆਕਸੀਜਨ ਵਾਲੇ।
ਹੂੰ। ਠੀਕ ਹੈ।
ਜਦੋਂ ਬਈ ਉਹ ਕਿਤੇ ਆਕਸੀਜਨ ਲਾਉਣ ਵੇਲੇ ਸਾਥੋਂ ਗੱਡੀ 'ਚੋਂ ਐਂ ਹੱਲ ਗਈ, ਮੇਰੀ ਮੰਮੀ ਤੜਫੇ ਯਾਰ ਬਈ, ਉਹ ਚੀਜ਼ ਮੈਨੂੰ ਅੱਜ ਵੀ ਅੱਖਾਂ ਮੂਹਰੇ ਘੁੰਮਦੀ ਆ।
ਹੂੰ। ਹੂੰ।
ਉਸ ਤੋਂ ਬਾਅਦ ਬਈ ਐਂਬੂਲੈਂਸ ਆਈ ਆ ਘਰੇ, ਅਤੇ ਮੈਂ ਸਾਡੇ ਗਲੀ ਐ ਬੰਦ, ਮੈਂ ਉੱਥੇ ਬੈਠਾ ਪੈਰਾਂ ਭਰ ਮੈਂ ਰੋਈ ਜਾਵਾਂ।
ਹੂੰ। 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 ਹੂੰ।
ਮੈਨੂੰ ਡੈਡੀ ਕਹਿੰਦਾ ਨਾਲ ਚਕਾ ਦੇ ਯਾਰ।
ਹੂੰ।
ਮੈਂ ਮੇਰੇ 'ਚ ਹਿੰਮਤ ਨਹੀਂ ਯਾਰ ਹੈ ਨਾ।
ਹੂੰ।
ਅਤੇ ਉਸ ਤੋਂ ਬਾਅਦ ਬਈ ਮੈਨੂੰ ਕਹਿੰਦਾ ਤੈਨੂੰ ਨਾਲ ਚੱਲਣਾ ਪਊ।
ਹੂੰ।
ਮੈਂ ਡਰਾਈਵਰ ਕੋਲੇ ਮੂਹਰੇ ਬੈਠਾ, ਮੇਰਾ ਡੈਡੀ ਮਗਰ ਬੈਠਾ।
ਹੂੰ।
ਅਸੀਂ ਜਦੋਂ ਬਈ ਸੁਨਾਮ ਜਾਂਦੇ ਹਾਂ, ਮੀਂਹ ਉਤਰਿਆ ਪੂਰਾ ਫੁੱਲ।
ਹੂੰ। ਹੂੰ।
ਮੇਰੇ ਆਪੇ ਨੇ ਮੇਰੇ ਮੋਢਾ ਧਰਿਆ, ਹੱਥ ਧਰਤਾ ਮਗਰ।
ਹੂੰ।
ਮੈਂ ਮਗਰ ਚੱਕ ਪਿਆ, ਕਹਿੰਦਾ ਕੰਮ ਹੋ ਗਿਆ। ਫਿਰ ਉੱਥੇ ਬਈ ਮੈਨੂੰ ਨਹੀਂ ਪਤਾ ਵੀ ਮੈਂ ਕੀ ਹੋਇਆ ਨਾ ਜਾਂ ਕੀ ਨਾ ਹੋਇਆ, ਕੁਛ ਨਹੀਂ ਪਤਾ ਮੈਨੂੰ।
ਹੂੰ।
ਪਤਾ ਨਹੀਂ ਪਿੰਡ ਕਦੋਂ ਆ ਗਏ, ਘਰੋਂ ਕਦੇ।
ਹੂੰ।
ਮੈਂ ਸੁੰਨ ਹੋ ਗਿਆ ਬਈ, ਮੈਨੂੰ ਕੁਛ ਨਾ ਸੁਣੇ।
ਹੂੰ।
ਮੈਂ ਪਤਾ ਨਹੀਂ ਕਿਵੇਂ ਫੋਨ ਕਰਤੇ ਵੀ ਮੇਰੀ ਮੰਮੀ ਮਰ ਗਈ, ਐਂ ਹੋ ਗਿਆ ਨਾ।
ਹੂੰ।
ਪਰ ਮੈਨੂੰ ਅੱਜ ਤੱਕ ਇਹ ਨਹੀਂ ਪਤਾ ਵੀ ਮੇਰੀ ਮੰਮੀ ਦੇ ਭੋਗ 'ਤੇ ਕੌਣ ਆਇਆ, ਕਿਵੇਂ ਡੈਥ ਹੋਈ ਆ। ਉਹਦੇ ਸੋਨਾ ਸੀ, ਉਹ ਵੀ ਵਿੱਚ ਹੀ ਮੱਚ ਗਿਆ ਸੀ ਬਈ।
ਹਾਂ, ਬਹੁਤ ਔਖਾ ਫਿਰ।
ਉਸ ਤੋਂ ਬਾਅਦ ਡੈਡੀ ਦੀ ਡੈਥ ਹੁੰਦੀ ਆ ਬਈ।
ਹੂੰ। ਤੁਹਾਡੇ ਡੈਡੀ ਨੇ ਅੰਮ੍ਰਿਤ ਛਕਿਆ ਸੀ ਕਿ?
ਅੰਬਰ ਗੁਰੂ ਘਰ ਦਾ ਜਥੇਦਾਰ ਰਿਹਾ ਬਈ ਬਹੁਤ। ਮੈਂ ਕਹਿੰਦਾ ਉਹਦੀ ਮੌਤ ਤੋਂ ਬਾਅਦ ਪਤਾ ਲੱਗਿਆ ਉਹਦੇ ਚੰਗੇ ਕੰਮ।
ਹੂੰ।
ਕਿਸੇ ਗਰੀਬ ਕੁੜੀ ਦਾ ਵਿਆਹ ਉੱਥੇ ਕੋਈ ਕਹਿੰਦਾ ਸਾਡੇ ਪੰਜ ਦੇ ਕੇ ਆਇਆ, ਕੋਈ ਕਹਿੰਦਾ ਸਾਡੇ ਦਸ ਦੇ ਕੇ ਆਇਆ।
ਹੂੰ।
ਅਤੇ ਡੈਡੀ ਬਈ ਉਹਨੇ ਮੇਰੇ ਕੋਲ ਉਹਨਾਂ ਪਿਆਰ ਸੀ ਮੰਮੀ ਡੈਡੀ ਦਾ ਬਹੁਤ ਆਪਸ ਵਿੱਚ ਨਾ।
ਠੀਕ। ਹੂੰ। ਹੂੰ।
ਅਤੇ ਉਹਨੇ ਦੱਸਿਆ ਨਹੀਂ ਕਦੇ। ਜਿਹੜਾ ਦਾਰੂ ਵਾਲਾ ਬੰਦਾ ਤਾਂ ਰੋ ਪਾਉਂਦਾ ਯਾਰ ਵੀ ਮੈਂ ਦੁਖੀ ਹਾਂ, ਵੀ ਮੈਂ ਦੁਖੀ ਹਾਂ।
ਹੂੰ।
ਇੱਕ ਹੱਸਦਾ ਵੱਸਦਾ ਘਰ ਉੱਜੜ ਜਾਣਾ ਬਾਈ ਹੈ ਨਾ, ਜਿਹਦੇ ਕਰਕੇ ਆਲ ਦੇ ਦੁਆਲੇ ਗੁਆਂਢ ਵਾਲੀਆਂ ਵੀ ਬੁੜੀਆਂ ਰਹਿੰਦੀਆਂ ਉੱਥੇ ਸਾਰਾ ਦਿਨ ਮੰਮੀ ਕੋਲੇ।
ਹੂੰ। ਹੂੰ। ਹੂੰ।
ਚਾਹ ਦਾ ਚੱਕ ਤੜਕੇ ਭਰਨ ਦੀ, ਕੋਈ ਗੱਡੀ ਲਹਾਰਨ ਵਾਲਾ ਆ ਗਏ, ਕੋਈ ਕੰਮ ਵਾਲੇ ਗਈ, ਸਭ ਨੂੰ ਪੈਦਾ ਕੋਈ ਜੋਗੀ ਆ ਗਿਆ।
ਹੂੰ। ਆਉਂਦਾ ਆਉਂਦਾ ਰਹਿੰਦਾ ਆ, ਹਾਂ।
ਹਾਂ, ਅਤੇ ਉਹ ਡੈਡੀ ਨੇ ਕਿਸੇ ਗੱਲ ਨਹੀਂ ਸ਼ੋਅ ਕੀਤੀ।
ਹੂੰ।
ਮੈਂ ਕਿਹਾ ਡੈਡੀ ਤੂੰ ਮੈਨੂੰ ਦੁਖੀ ਦੁਖੀ ਜਿਹਾ ਲੱਗਦਾ। ਕਹਿੰਦਾ ਨਹੀਂ, ਤੈਨੂੰ ਹੀ ਲੱਗਦਾ।
ਹੂੰ।
ਉਹਨੂੰ ਅਸੀਂ ਯਾਰ ਵੀ ਇਹ ਇਹ ਦੁਖੀ ਹੁੰਦਾ, ਵੀ ਇਹ ਵੱਧ ਦੁਖੀ ਹੁੰਦਾ।
ਹੂੰ। ਠੀਕ ਹੈ।
ਅਤੇ ਮੈਂ ਉਹ ਤੋਂ ਚੋਰੀ ਰੋਂਦਾ ਬਈ, ਉਹ ਮੇਰੇ ਤੋਂ ਚੋਰੀ ਰੋਂਦਾ।
ਹੂੰ। ਬਹੁਤ ਔਖਾ ਹੁੰਦਾ।
ਅਤੇ ਹਾਂ, ਇੱਕ ਦਿਨ ਕੀ ਹੁੰਦਾ, ਮੈਂ ਚਾਹ ਪੀ ਜਾਂਦਾ,
ਹੂੰ।
ਚਾਹ 'ਚ ਮੈਥੋਂ ਮਿੱਠਾ ਵੱਧ ਪੈ ਗਿਆ।
ਹੂੰ।
ਅਤੇ ਕਹਿੰਦਾ ਮੈਂ ਕਰਕੇ ਲਿਆਉਣਾ। ਮੈਂ ਕਿਹਾ ਤੂੰ ਕਰ ਲੈ ਡੈਡੀ।
ਹੂੰ।
ਚੱਲ ਚਾਹ ਕਰ ਲੈ। ਮੈਂ ਚਾਹ ਪੀ ਲਈ, ਮੈਨੂੰ ਹੋਰ ਚਾਅ ਪਾ ਗਿਆ।
ਹੂੰ।
ਮੈਂ ਯਾਰ ਪਾਪਾ ਮੈਂ ਪੀਣੀ। ਕਹਿੰਦਾ ਤੂੰ ਪੀ ਲਾ।
ਹੂੰ।
ਜਦੋਂ ਮੈਂ ਉੱਠ ਕੇ ਬਾਹਰ ਜਾਂਦਾ, ਸਾਹਮਣੇ ਵੀ ਜਦੋਂ ਲੌਂਕੀ ਜਾਵੇ।
ਹੂੰ।